में निकाल देंगे और क्या है ना।
अरे भले 2 बजे आए, कोई बात नहीं।
हाँ, आज तेरे को दिखाया तो है, थोड़ा बीच बीच में नरम है, बीच बीच में ऐसा चल रहा है।
वो क्या बोल रहा है? धूप में खरेगा नहीं, नहीं खरेगा वो।
क्या?
वो।
वो कटर अपना?
नहीं, वो रायडा।
हाँ।
ये बोलता है 1-2 बजे आएंगे तो इसमें से नुकसान नहीं होगा ना?
नहीं, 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 वो ऐसा कुछ नहीं होगा उसमें। चाहे ये गाड़ी है, चाहे वो गाड़ी है, नुकसान नहीं होगा। बस इसका ऐसा है, खड़ा होना चाहिए, गिरा नहीं होना चाहिए।
हाँ।
जो नीचे गिरा हो तो उसको उठाने में रील झाड़ देता है, आगे वाला ब्लेड झाड़ देता है। जे खड़ा रहेगा तो एकदम से अंदर जाएगा।
वो तो खड़ा ही है ना।
हाँ, ये खड़ा है ਸਰੋਂ। कोई बात नहीं, ये तो कट जाएगा भैया। ਲਓ ਜੀ, ਅੱਜ ਆਪਾਂ ਨੂੰ ਸਰੋਂ ਦੀ ਵਾਢੀ ਮਿਲੀ ਆ। ਠੀਕ ਆ ਜੀ, ਇੱਕ ਪਾਸੇ ਰਿੰਡ ਲਾਈ ਹੋਈ ਆ ਇਹਨਾਂ ਦੀ, ਦੇਖੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਆਹ ਬਾਈ ਹੈਗਾ ਆਪਣਾ ਏਜੰਟ ਨਰਸੀ। ਤੇ ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਹਾਡੀ ਸਪੋਰਟ ਬਹੁਤ ਵਧੀਆ ਆਪਾਂ ਨੂੰ ਮਿਲ ਰਹੀ ਆ। ਮੇਰੇ ਭਰਾ ਇੱਕ ਨੇ ਦੱਬ ਕੇ ਸਪੋਰਟ ਕਰੋ। ਤੇ ਬਾਕੀ ਅੱਜ ਤਰੀਕ ਹੋ ਗਈ ਜੀ 29 ਤਰੀਕ, ਦੂਜਾ ਮਹੀਨਾ 2024। ਠੀਕ ਆ ਜੀ। ਤੇ ਜੇ ਵੀਡੀਓ ਵਧੀਆ ਲੱਗਦੀ, ਲਾਈਕ ਸ਼ੇਅਰ ਕਰੋ। ਠੀਕ ਆ ਜੀ। ਬਾਕੀ ਦੇਖ ਸਕਦੇ ਹੋ ਰਿੰਡ ਦੀ ਖੇਤੀ ਬਹੁਤ ਵਧੀਆ, ਕਈ ਕਈ ਕਿੱਲਿਆਂ ਦੇ ਵਿੱਚ ਆ। ਬਾਕੀ ਗੁਜਰਾਤ ਦੇ ਵਿੱਚ ਲਗਭਗ ਮਤਲਬ ਸੌਂਫ ਦੀ ਖੇਤੀ ਹੁਣ ਬਹੁਤ ਜ਼ਿਆਦਾ ਆ। ਇਹ ਬਰਿਆਲੀ ਕਹਿ ਦਿੰਦੇ ਨੇ, ਮਤਲਬ ਸੌਂਫ ਦੀ ਖੇਤੀ ਇੰਨੀ ਕੁ ਜ਼ਿਆਦਾ, ਬਹੁਤ ਜ਼ਿਆਦਾ ਹੀ ਆ। ਬਾਕੀ ਸਰੋਂ ਦੀ ਗੱਲ ਕਰੀਏ ਤਾਂ ਅੱਜ ਆਪਾਂ ਸਰੋਂ ਵੱਢਾਂਗੇ, ਹੈਗਾ 3 ਬਿੱਗੇ, ਪਰ ਲੰਬੀ ਪੱਟੀ ਆ, ਦੋ ਹੀ ਗੇੜੇ ਲੱਗਣੇ ਨੇ ਜਾਂ ਤਿੰਨ ਗੇੜੇ ਮਸ਼ੀਨ ਦੇ। ਤੇ 3 ਕੁ ਬਿੱਗੇ ਮਿਲੇ ਨੇ, ਵੀ ਚਲੋ ਖਾਲੀ ਨਾਲੋਂ ਆਪਾਂ ਇਹ ਕੱਢਾਂਗੇ ਅੱਜ ਸਰੋਂ। ਬਾਕੀ ਦੇਖਿਆ ਜਾਵੇ ਤਾਂ ਜੀ ਹੁਣ ਹੌਲੀ ਹੌਲੀ ਕੰਮ ਚੱਲੂਗਾ। ਕਣਕਾਂ ਦਾ ਕੰਮ ਹਜੇ ਨਰਮ ਆ ਤੇ ਟੁੱਟਵਾਂ ਜਿਹਾ ਚੱਲ ਪਿਆ ਜਾਣੀ ਜੀ ਲਗਭਗ। ਆ ਦੇਖ ਸਕਦੇ ਹੋ ਜੀ ਹੁਣ ਤੁਸੀਂ, ਇਹ ਜਿਹੜੇ ਟਿਕਾਣੇ ਤੇ ਰਹਿੰਦੇ ਨੇ ਇੱਕਣੇ ਆ, ਇਹਨਾਂ ਦੀਆਂ ਮੋਟਰਾਂ ਨੇ ਇੱਥੇ, ਇਹਨਾਂ ਦਾ ਭਾਂਡਾ ਟੀਂਡਾ, ਖਾਣਾ ਪੀਣਾ ਸਾਰਾ ਕੁਛ ਖੇਤਾਂ 'ਚ ਇਹ ਤਾਂ ਲਾ ਲੈਂਦੇ ਨੇ ਜੁਗਾੜ। ਦੇਖੋ ਵਿੱਚ ਇਹਨਾਂ ਰਾਸ਼ਨ ਪਾਣੀ ਸਾਰਾ ਕੁਛ ਪਿਆ। ਤੇ ਆਹ ਬਾਈ ਨਾਲ ਆਪਾਂ ਦੇਖਣ ਆਏ ਸੀ, ਇਹ ਹੈਗਾ ਏਜੰਟ ਬਾਈ, ਠੀਕ ਆ। ਆਹ ਦੇਖੋ ਜੀ, ਚੁੱਲ੍ਹੇ ਚਾਲ੍ਹੇ ਜੁਗਾੜ ਬਣਾਇਆ ਹੋਇਆ, ਲੱਕੜਾਂ ਲੁੱਕੜਾਂ ਕੋਲ ਪਈਆਂ ਨੇ। ਲਓ ਜੀ, ਜੇ ਵੀਡੀਓ ਵਧੀਆ ਲੱਗਦੀ, ਲਾਈਕ ਸ਼ੇਅਰ ਕਰ ਦਿਓ ਜੀ। ਬਾਕੀ ਚਲੋ ਹੁਣ ਆਪਾਂ ਚੱਲਦੇ ਹਾਂ, ਬਾਕੀ ਸੌਂਫ ਦੀ ਵਾਢੀ ਕਰਾਂਗੇ, ਨਾਲੇ ਅੱਜ ਕਣਕ ਦੀ ਆ, ਤੇ ਉਹ ਆਪਾਂ ਤੁਹਾਨੂੰ ਨਾਲ ਹੁੰਦੀ ਵੀਡੀਓ ਦਿਖਾਵਾਂਗੇ। ਲਓ ਜੀ, ਉਰੇ ਖਾਰ ਪਈ ਹੋਈ ਆ, ਤੁਹਾਨੂੰ ਪਤਾ ਆ ਇੱਥੇ ਥੋੜ੍ਹਾ ਜਿਹਾ ਮਾਰੂ ਫਸਲਾਂ ਨੇ, ਫਿਰ ਪਾਣੀ ਦੀ ਬਹੁਤ ਜ਼ਿਆਦਾ ਘਾਟ ਆ, ਕੰਡੇਦਾਰ ਝਾੜੀਆਂ। ਤੇ ਬਾਕੀ ਦੇਖ ਸਕਦੇ ਹੋ ਤੁਸੀਂ। ਆਪਾਂ ਹੁਣ ਜਾਂਦੇ ਸੀਗੇ ਮੋਟਰਸਾਈਕਲ ਤੇ ਬਹਿ ਕੇ ਸਰੋਂ ਦਾ ਖੇਤ ਦੇਖ ਕੇ ਆਏ ਹਾਂ।
ਐਕਣ ਦੇ ਉਰੇ ਰਾਹ ਨੇ, ਟੇਢੇ ਮੇਢੇ ਰਸਤੇ ਵੀ, ਮਤਲਬ ਆਪਣੇ ਪੰਜਾਬ ਦੀ ਤਰ੍ਹਾਂ ਪੱਧਰ ਨਹੀਂ ਹੈਗੇ। ਜਾਣੀ ਕਿ ਦੇਖਿਆ ਜਾਵੇ ਤਾਂ ਪੁਰਾਣਾ ਸੱਭਿਆਚਾਰ ਆਪਾਂ ਨੂੰ ਉਰੇ ਹੀ ਦੇਖਣ ਨੂੰ ਮਿਲਦਾ। ਤੇ ਆਹ ਦੇਖੋ ਕਣਕ ਲਾਈ ਹੋਈ ਆ, ਅੱਧਾ ਖੇਤ ਖਾਲੀ ਪਿਆ, ਪਰੇ ਪਰੇ ਮਾੜੀ ਜਿਹੀ ਕਣਕ ਖੜੀ ਆ। ਆਪਣੇ ਪੰਜਾਬ ਵਾਂਗੂ ਭਾਰੀ ਫਸਲ ਨਹੀਂ ਹੈਗੀ ਉਰੇ। ਤੇ ਹਾਂਜੀ ਬਾਈ ਜੀ, ਹੁਣ ਆਪਾਂ ਮਸ਼ੀਨ ਲੈ ਕੇ ਆ ਗਏ ਸੀਗੇ, ਉਹ ਜਿਹੜੀ ਆਪਾਂ ਸਵੇਰੇ ਸਰੋਂ ਦੇਖੀ ਆ। ਤੇ ਬਹੁਤ ਹੀ ਜ਼ਿਆਦਾ ਤੰਗ ਰਸਤਾ ਗੁਜਰਾਤ ਦੇ ਵਿੱਚ, ਦੇਖ ਸਕਦੇ ਹੋ। ਹੁਣ ਆਪਣੀ ਮਸ਼ੀਨ ਆਉਂਦੀ ਆ ਅੱਗੇ, ਤੇ ਸਾਈਡਾਂ ਤੇ ਝਾੜੀਆਂ, ਰਸਤਾ ਪੂਰਾ ਪੂਰਾ ਹੀ ਆ। ਆਹ ਜਿਹੜੀ ਲੀਹ ਬਣੀ ਹੋਈ ਆ ਟਰੈਕਟਰਾਂ ਵਾਲੀ ਉਹ ਆ ਲੀਹ। ਦੇਖੋ ਹੁਣ ਪੂਰਾ ਪੂਰਾ ਅੱਗੇ ਇਦੋਂ ਵੀ ਤੰਗ ਰਸਤਾ। ਤੇ ਚਲੋ ਠੀਕ ਆ ਜੀ, ਅੱਗੇ ਆਪਾਂ ਮਿਲਦੇ ਆ, ਜੇ ਕੋਈ ਹੋਰ ਹੋਇਆ ਤੁਹਾਨੂੰ ਦਿਖਾਉਣੇ ਆ। ਤੇ ਬੁਰਜੀਆਂ ਵੀ ਨੇ ਸਾਈਡ ਤੇ, ਕੰਡੇ ਵਾਲੀ ਤਾਰ ਵੀ ਆ, ਨਾਲੇ ਅੰਕਲ ਖੜਾ ਛਾਵਾਂ ਦੇ ਵਿੱਚ, ਕਹਿੰਦਾ ਧੁੱਪਾਂ ਬਹੁਤ ਪੈਂਦੀ ਆ। ਤੇ ਦੇਖ ਸਕਦੇ ਹੋ ਜੀ। ਹਾਂ ਫਿਰ ਅੰਕਲ, ਕਾਇਮ ਆ?
ਹਾਂ ਹਾਂ, ਐਨ ਕਾਇਮ ਆ ਜੀ।
ਹਾਂ, ਲਓ ਜੀ। ਤੇ ਬਾਕੀ ਆ ਵੀ ਆਪਾਂ ਕਿਸੇ ਟਾਈਮ ਵੱਢਾਂਗੇ ਕਣਕ, ਹਜੇ ਵਿੱਚ ਵਿੱਚ ਹਰੀ ਆ ਹਜੇ। ਤੇ ਦੇਖ ਸਕਦੇ ਹੋ ਇੱਕ ਪਾਸੇ ਰਿੰਡ ਤੇ ਇੱਕ ਪਾਸੇ ਦੀਪਾ ਬਾਈ ਲਈ ਆਉਂਦਾ ਮਸ਼ੀਨ 8100 swaraj, ਠੀਕ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆ ਨਿਕਲ ਜੂ ਉਰੋਂ? ਚੱਲ ਠੀਕ ਆ। ਕਹਿੰਦਾ ਨਿੰਗ ਜੂਗੀ ਆਪਾਂ, ਮੈਂ ਕਿਹਾ ਉਹ ਪੁੱਛ ਲਿਓ, ਫੰਬਲੀ ਸੀਗੀ ਇੱਕ ਸਾਈਡ ਤੇ। ਬਾਕੀ ਲਓ ਜੀ, ਤੰਗ ਰਸਤੇ ਗੁਜਰਾਤ ਦੇ ਦੇਖ ਸਕਦੇ ਹੋ ਤੁਸੀਂ। ਮਗਰ ਆਪਣੇ ਮਸ਼ੀਨ ਆਉਂਦੀ ਆ, ਨਾਲ ਸ਼ੇਰ ਸਿੰਘ ਪਿੰਡ ਘਰਾਲੇ ਤੋਂ ਆਪਣੇ ਨਾਲ ਬਾਈ ਮੂਹਰੇ ਮੂਹਰੇ। ਪਿਛਲੀਆਂ ਵੀਡੀਓ ਦੇ ਵਿੱਚ ਦੇਖਿਆ ਹੋਣਾ, ਬੱਦਰੀ ਹੁਣੀ, ਭੋਲੇ ਹੁਣੀ ਆਪਣੇ ਨਾਲ ਸੀਗੇ, ਤੇ ਇਸ ਵਾਰ ਆਪਣੇ ਨਾਲ ਅੰਕਲ ਆ। ਤੇ ਤਿੰਨੇ ਜਣੇ ਅਸੀਂ ਗੁਜਰਾਤ ਆ ਗਏ ਸੀਗੇ, ਤਿੰਨੇ ਜਣੇ ਅਸੀਂ ਗੁਜਰਾਤ ਆ ਗਏ ਸੀਗੇ ਜੀ। ਤੇ ਲਿਆ ਬਾਈ ਹੌਲੀ ਹੌਲੀ ਦੇਖ ਕੇ, ਥੱਲੇ ਬਹੁਤ ਧਿਆਨ ਨਾਲ ਦੇਖਣਾ ਪੈਂਦਾ ਜੀ, ਕਈ ਵਾਰ ਖੁੰਗਰਾਂ ਖੜੀਆਂ ਹੁੰਦੀਆਂ ਨੇ ਤੇ ਬਹੁਤ ਧਿਆਨ ਨਾਲ ਚੱਲਣਾ ਪੈਂਦਾ। ਤੰਗ ਰਸਤੇ ਨੇ, ਜਿਹੜਾ ਉਹ ਅੱਗੇ ਵਾਲਾ ਰਸਤਾ ਉਹ ਇਦੋਂ ਵੀ ਤੰਗ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਮਸ਼ੀਨ ਲਈ ਆਉਂਦੇ ਸੀ, ਇੱਕ ਪਾਸੇ ਰਿੰਡ ਖੜੀ ਆ ਜੀ, ਮਗਰ ਮਸ਼ੀਨ ਆਉਂਦੀ ਆ, ਦੇਖ ਸਕਦੇ ਹੋ। ਜਿਵੇਂ ਹਾਥੀ ਵਾਲੇ ਭਾਈ ਨਹੀਂ ਹੁੰਦੇ ਹੈਗੇ, ਹਾਥੀ ਨੂੰ, ਓਏ ਮਗਰਲੇ ਨੂੰ ਹੱਥ ਦੇ ਦੀਂ ਯਾਰ, ਹਜੇ ਮੋਟਰਸਾਈਕਲ ਵਾਲਾ ਮਗਰ ਆ। ਇੱਕ ਮਿੰਟ, ਆਉਣ ਦੇ, ਆਉਣ ਦੇ।
ਤੇ ਲਓ ਜੀ, ਮੋਟਰਸਾਈਕਲ ਕੱਢਤਾ। ਹਾਂ, ਕਿਹੜਾ ਆਹ? ਇਹ ਅੰਕਲ ਗੋਲ ਜਿਹਾ ਇਹ। ਤੇ ਇੱਕ ਪਾਸੇ ਸੌਂਫ ਖੜੀ ਹੈ ਜੀ, ਸੌਂਫ ਹਜੇ ਹਰੀ ਆ। ਗੁਜਰਾਤ ਵਿੱਚ ਸੌਂਫ ਦਾ ਕੰਮ ਬਹੁਤ ਜ਼ਿਆਦਾ ਆ ਐਤਕੀ। ਬਾਕੀ ਹਜੇ ਤਾਂ ਫਿਲਹਾਲ ਸੌਂਫ ਨੂੰ ਲੱਗ ਜਾਣਗੇ 15 ਜਾਂ 20 ਦਿਨ ਤਾਂ ਲੱਗੇ ਜਾਣੇ ਲਗਭਗ। ਕਣਕ ਤੋਂ ਬਾਅਦ ਆਪਣੇ ਸੌਂਫ ਦਾ ਕੰਮ ਚੱਲੂਗਾ ਜੀ। ਤੇ ਆਹ ਦੇਖੋ, ਪਾਈਪਲਾਈਨ ਵਿੱਚ ਜੋ ਕੱਢੀ ਹੋਈ ਆ। ਇੱਕ ਪਾਸੇ ਜੀਰਾ ਲਾਇਆ ਹੋਇਆ, ਦੇਖ ਸਕਦੇ ਹੋ, ਵਿੱਚੇ ਸੌਂਫ ਮਿਕਸ, ਦੋ ਦੋ ਤਿੰਨ ਤਿੰਨ ਫਸਲਾਂ ਲਾਉਂਦੇ ਨੇ ਇਹ। ਠੀਕ ਆ, ਠੀਕ ਆ, ਠੀਕ ਆ, ਓਕੇ ਆ। ਸੰਗਲ ਹੀ ਨਿਕਲ ਗਈ ਕਹਿੰਦਾ ਪੌੜੀ ਦੀ। ਚੱਲ ਕੋਈ ਨੀ, ਕੋਈ ਨੀ, ਇੱਥੇ ਪਾ ਲਾ ਲੀਵਰ ਚ। ਤੇ ਆਹ ਰਸਤਾ ਜੀ ਪੂਰਾ ਖਤਰਨਾਕ। ਆਪਣੀਆਂ ਪਿਛਲੀਆਂ ਵੀਡੀਓ ਜ਼ਰੂਰ ਦੇਖਿਓ, ਉਹਦੇ ਵਿੱਚ ਇਹ ਰਸਤਿਆਂ 'ਚ ਆਪਾਂ ਕੱਢੀ ਹੋਈ ਆ ਮਸ਼ੀਨ, ਕਿਉਂਕਿ ਤੁਹਾਨੂੰ ਪਤਾ ਹੈ ਇੱਕ ਸਾਲ ਲੰਘਣ ਤੋਂ ਬਾਅਦ ਝਾੜੀਆਂ ਬਹੁਤ ਵੱਧ ਜਾਂਦੀਆਂ ਨੇ। ਤੇ ਪਿਛਲੇ ਸੀਜ਼ਨ ਆਪਣੀ ਇੱਥੇ ਕੁ ਮਸ਼ੀਨ ਫਸੀ ਸੀ, ਇੱਕ ਪਾਸੇ ਮਤਲਬ ਖੁੰਡ ਸੀਗੇ, ਇੱਕ ਪਾਸੇ ਬੁਰਜੀ ਆ ਗਈ ਸੀਗੀ ਤੇ ਮਸ਼ੀਨ ਬਿਲਕੁਲ ਹੀ ਪੂਰੀ ਪੂਰੀ ਲੰਘੀ ਸੀ। ਬਾਕੀ ਸਾਡੇ ਕੋਲ ਚਾਰਮੈਨ ਸਾਹਿਬ ਆਪਣੇ ਕੋਲ ਨੇ, ਇਹ ਆਪੇ ਲੰਘਾਉਣਗੇ। ਦੇਖ ਕੇ ਦੀਪੇ, ਕੰਡਾ ਬਹੁਤ ਹੀ ਇੱਥੇ ਜ਼ਹਿਰੀਲਾ ਬਹੁਤ ਆ, ਜਿੱਥੇ ਲੱਗਦਾ ਤਾਂ ਪੀਕ ਪਾ ਦਿੰਦਾ। ਹੁਣ ਦੇ ਹੌਲੀ ਹੌਲੀ ਪੂਰੀ ਪੂਰੀ ਹੋ ਆ ਪੂਰੀ ਆ। ਕੰਮ ਕੋਈ ਹੈ ਹੀ ਨਹੀਂ ਸੀਗਾ, ਕਣਕਾਂ ਦਾ ਹਜੇ ਕੰਮ ਥੋੜਾ ਜਿਹਾ ਲੇਟ ਆ 5-6 ਦਿਨ, ਇਸ ਕਰਕੇ ਹੁਣ ਸਰੋਂ ਵੱਢਣ ਚੱਲੇ ਸੀ, ਜਿਹੜੀ ਆਪਾਂ ਸਵੇਰੇ ਸਰੋਂ ਦੇਖੀ ਆ, ਜਿਹੜੀ ਆਪਾਂ ਸਵੇਰੇ ਸਰੋਂ ਦੇਖੀ ਆ। ਬਾਕੀ ਇਹ ਝਾੜੀਆਂ ਦੇ ਵਿੱਚ ਮਖਿਆਲ ਬਹੁਤ ਬੜਾ ਬੜਾ ਹੁੰਦਾ, ਤਾਂ ਮਖਿਆਲ ਤੋਂ ਬਹੁਤ ਦੇਖ ਕੇ ਚੱਲਣਾ ਪੈਂਦਾ ਜੀ। ਅਰੇ ਅੰਕਲ, ਇਹ ਮਾੜੀਆਂ ਮਾੜੀਆਂ ਪਹਿਲਾਂ ਵੀ ਟਾਹਣੀਆਂ ਖਹਿ ਕੇ ਗਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਪੱਤੇ ਝੜੇ ਹੋਏ ਨੇ ਜਿਹੜੇ, ਇੱਥੋਂ ਵੀ ਪਹਿਲਾਂ ਵੀ ਮਸ਼ੀਨ ਲੰਘੀ ਹੋਈ ਆ। ਤੇ ਆਪਣੇ ਤੋਂ ਪਹਿਲਾਂ ਮਸ਼ੀਨ ਇੱਕ ਵਾਢੀ ਕਰਕੇ ਗਈ ਆ। ਇੱਕ ਪਾਸੇ ਜੀਰਾ ਲੱਗਿਆ ਹੋਇਆ ਦੇਖੋ, ਦੇਖ ਸਕਦੇ ਹੋ, ਤੇ ਇੱਕ ਪਾਸੇ ਢੇਰ ਲਾਇਆ ਹੋਇਆ ਜੀਰੇ ਦਾ। ਤੇ ਦੁਪਹਿਰ ਦਾ ਸਮਾਂ ਜੀ, 2 ਵੱਜ ਗਏ, 2 ਵਜੇ ਦੇ ਕਰੀਬ। ਉਹ ਜਾਲੀ ਦੇਖ ਲਈ, ਉਹ ਮਖਿਆਲ ਉੱਠ ਖੜੇ ਅੰਕਲ, ਅੰਕਲ ਮਖਿਆਲ ਆ ਗਿਆ, ਆ ਜਾ ਉਰੇ ਆ ਜਾ, ਭੱਜਾ, ਮਖਿਆਲ ਉੱਠ ਖੜਿਆ, ਮਖਿਆਲ ਉੱਠ ਖੜਿਆ। ਦੀਪੇ, ਮਖਿਆਲ ਮੂੰਹ ਲਪੇਟ ਲਾ ਅੰਕਲ, ਮਖਿਆਲ ਉੱਠ ਖੜਿਆ, ਮਖਿਆਲ ਹੁਣ ਆਊ ਵੀ ਖਾ ਜੂ ਖਾ ਜੇ ਮਾੜਾ ਜਿਹਾ ਲੜ ਗਿਆ। ਇਹਦਾ ਡੰਗ ਬਹੁਤ ਭੈੜਾ। ਅੰਕਲ, ਅੰਕਲ ਤੇਰੇ ਲੜ ਗਿਆ, ਅੰਕਲ ਲੜ ਗਿਆ ਹੈ। ਅੰਕਲ ਖੜੀ, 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 ਖੜੀ। ਹਾਂ, ਚੱਪਲ ਮਾਰਦਾ ਸਿਰ ਤੇ, ਚੱਪਲ ਮਾਰ।
ਅੰਕਲ ਦੇ ਲੜ ਗਈ ਜੀ ਮੱਖੀ, ਮਗਰ ਪੈ ਗਿਆ। ਅੰਕਲ ਭੱਜ ਲਾ, ਭੱਜ ਲਾ। ਅੰਕਲ ਤੇਰੇ ਕੁਛ ਨਹੀਂ ਹੈਗਾ ਮਗਰ, ਮਗਰ ਕੁਛ ਨਹੀਂ ਹੈਗਾ। ਓਹੋ, ਮਖਿਆਲ ਨੇ ਘੇਰ ਲਿਆ ਜੀ, ਡੂਮਣਾ ਉੱਠ ਖੜਿਆ। ਤੇ ਅੰਕਲ ਦੇ ਆਪਾਂ ਪਰਨੇ ਤੇ ਤੁਹਾਨੂੰ ਦਿਖਾਈ ਆ, ਮੱਖੀ ਲੜ ਗਈ ਇੱਕ ਉਹਦੇ ਮੂੰਹ ਤੇ, ਡੰਗ ਬਹੁਤ ਭੈੜਾ ਮਾਰ ਗਈ। ਬਾਕੀ ਆਪਣੇ ਤਾਂ ਹਜੇ ਬਚਾਅ ਬਾਬੇ ਦੀ ਮਿਹਰ ਨਾਲ ਬਹੁਤ ਵਧੀਆ ਨੇ। ਆ ਜਾ, ਆ ਜਾ, ਕੋਈ ਨਹੀਂ, ਕੋਈ ਨਹੀਂ। ਜਾਲੀ ਠੀਕ ਆ, ਜਾਲੀ? ਕੋਈ ਨਹੀਂ, ਉੱਥੇ ਜਾ ਕੇ ਕਰ ਲਾਂਗੇ ਮਾੜੀ ਜਿਹੀ ਸਿੱਧੀ, ਕੋਈ ਗੱਲ ਨਹੀਂ ਜੇ ਮਾੜਾ ਮੋਟਾ ਲੱਗ ਵੀ ਗਿਆ, ਕਿਉਂਕਿ ਮਖਿਆਲ ਸੀਗਾ ਜੀ, ਬਹੁਤ ਬੜਾ ਛੱਤਾ ਲੱਗਿਆ ਸੀ। ਝਾੜ ਦੇ ਵਿੱਚ ਨਹੀਂ ਪਤਾ ਲੱਗਦਾ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੀ ਪਤਾ ਲੱਗੂਗਾ। ਬਹੁਤ ਬੜਾ ਮਖਿਆਲ ਲੱਗਿਆ ਹੋਇਆ ਸੀਗਾ। ਅੰਕਲ ਦੇ ਵਿਚਾਰੇ ਦੇ ਲੜ ਗਈ ਮੱਖੀ। ਅੰਕਲ, ਲੜ ਗਈ ਮੱਖੀ? ਨੂਣ ਨਾਲ ਲਾ ਲੈਂਦਾ ਇੱਥੇ, ਕਿੱਥੇ? ਉਰੇ?
ਹਾਂ ਜੀ।
ਆਹ ਲੜ ਗਈ ਹੈ ਨਾ? ਹਾਂ, ਆਹ ਦੇ ਆਹ ਲਾਲ ਲਾਲ ਜਿਹਾ ਕਰਤਾ। ਅੰਕਲ ਡੰਗ।
ਖਿੱਚ ਦੇ।
ਅੰਕਲ ਡੰਗ ਹੈਗਾ ਵਿੱਚ ਹੀ ਆ।
ਖਿੱਚ ਦੇ।
ਆਈਂ ਮਾੜਾ ਜਿਹਾ ਅੱਗੇ ਆ ਜਾ। ਮੈਂ ਨੌ ਮੈਂ ਅੱਜ ਵੱਢ ਕੇ ਹਟਿਆ। ਇੱਕ ਮਿੰਟ ਆ ਦੀਪੇ, ਉਹ ਆਉਂਦਾ ਲਈ ਮਸ਼ੀਨ। ਗੇਅਰ ਕੱਢੀਂ, ਗੇਅਰ। ਇਹ ਹੁਣ ਹੁਣ ਡੰਗ ਨਿਕਲ ਗਿਆ, ਨਿਕਲ ਗਿਆ। ਇਹ ਆਹ ਵਾਲਾ।
ਪਤਾ ਹੱਥ ਮਾਰਨ ਆ ਗਈਆਂ ਸੀ।
ਅੰਕਲ ਇਹ ਕਹਿੰਦੇ ਤੇ ਮਖਿਆਲ ਲੜ ਗਿਆ ਜੀ। ਦੀਪੇ ਬਾਈ ਨੇ ਤਾਂ ਮੂੰਹ ਤੇ ਕੱਪੜਾ ਲੈ ਲਿਆ ਹੁਣ, ਤੇ ਹਜੇ ਵੀ ਨਾਲ ਨਾਲ ਆ ਲਗਭਗ, ਯਾਨੀ ਕਿ ਬਚਾਅ ਰਹਿ ਗਿਆ। ਡੂਮਣਾ ਸੀ, ਇੰਨੀ ਇੰਨੀ ਮੋਟੀ ਮੱਖੀ ਸੀਗੀ, ਤੁਸੀਂ ਵੀਡੀਓ ਦੇ ਵਿੱਚ ਦੇਖੀ ਹੋਣੀ ਆ। ਤੇ ਚਲੋ ਆਪਣੇ ਤਾਂ ਹਜੇ ਬਚਾਅ ਰਹਿ ਗਿਆ। ਜਾ ਕੇ ਦੇਖ ਮਖਿਆਲ ਹੋਰ ਨਾ ਹੋਵੇ। ਚੱਲ ਕੋਈ ਨਹੀਂ ਅੰਕਲ, ਪਰਨਾ ਬੰਨ੍ਹ ਲਈਂ ਤੇ ਸ਼ੁਕਰ ਕਰ। ਆ ਦੇਖ ਅੰਕਲ, ਤੇਰੇ ਧੱਫੜ ਜਿਹਾ ਕਰਤਾ ਉਹਨੇ। ਆ ਦੇ, ਆਹ।
ਆ ਜਾਣਾ, ਕੋਈ ਗੱਲ ਨਹੀਂ।
ਹੋਰ? ਤੇ ਝਾੜਾਂ ਦੇ ਵਿੱਚ ਪਤਾ ਨਹੀਂ ਲੱਗਦਾ ਜੀ, ਇੱਕਣੇ ਬਸ ਥੋੜ੍ਹਾ ਜਿਹਾ ਖਤਰਿਆਂ ਦਾ ਸਾਹਮਣਾ ਕਰਨਾ ਪੈਂਦਾ। ਸੁੰਡੀ ਬਹੁਤ ਆ ਇੱਥੇ, ਕਿਉਂਕਿ ਝਾੜ ਕਸੂਸਰਾ ਬਹੁਤ ਆ ਗੁਜਰਾਤ ਦੇ ਵਿੱਚ। ਆਹ ਦੇਖ ਸਕਦੇ ਹੋ ਜੀ, ਹੁਣ ਆਪਾਂ ਰਸਤਾ ਕ੍ਰਾਸ ਕਰ ਲਿਆ ਸੀਗਾ ਤੇ ਰਸਤੇ ਦੇ ਵਿੱਚ ਬੜੀਆਂ ਮੁਸ਼ਕਲ ਆ। ਤੇ ਚਲੋ ਕੋਈ ਨਹੀਂ, ਜਿਹੜਾ ਕੁਛ ਹੋਇਆ ਹੁਣ ਅੰਕਲ ਦੇ ਵਿਚਾਰੇ ਦੇ ਮੱਖੀ ਲੜ ਗਈ। ਤੇ ਇੱਕ ਪਾਸੇ ਦੀਪਾ ਬਾਈ ਲਈ ਆਉਂਦਾ ਮਸ਼ੀਨ, ਤੇ ਇੱਕ ਪਾਸੇ ਦੇਖੋ ਜੀ ਰਿੰਡ ਲੱਗੀ ਹੋਈ ਆ, ਰਿੰਡ, ਠੀਕ ਆ। ਇੱਕ ਪਾਸੇ ਦੇਖੋ ਕਣਕ ਆ, ਇਹਨਾਂ ਦੇ ਜਿਹੜਾ ਖਾਲੀ ਖੇਤ ਆ, ਉਹ ਜਿਹੜੇ ਢੇਰ ਲੱਗੇ ਪਏ ਨੇ, ਉਹ ਹੈਗੇ ਨੇ ਜੀਰਾ, ਠੀਕ ਆ ਜੀ। ਬਾਕੀ ਇੱਕ ਪਾਸੇ ਫੇਰ ਕਣਕ ਆ ਗਈ। ਏਕੜ ਦੋ ਦੋ ਤਿੰਨ ਤਿੰਨ ਵਿੱਘੇ ਲਾਏ ਹੋਏ ਨੇ ਕਿ ਕਣਕ ਬਹੁਤ ਹੀ ਜ਼ਿਆਦਾ ਗੁਜਰਾਤ ਦੇ ਵਿੱਚ ਘੱਟ ਆ ਤੇ ਸੌਂਫ ਦਾ ਕੰਮ ਵੱਧ ਆ, ਠੀਕ ਆ ਜੀ। ਤੇ ਦੇਖ ਸਕਦੇ ਹੋ ਜੀ, ਇਹ ਹੈਗੀ ਆ ਕਣਕ। ਇਹ ਵੀ ਆਪਾਂ ਨਹੀਂ ਵੱਢਣੀ ਆ, ਮਤਲਬ ਹਜੇ ਨਹੀਂ ਵੱਢਣੀ ਕਿ ਥੋੜ੍ਹੇ ਕੁ ਟਾਈਮ ਤੱਕ ਵੱਢਾਂਗੇ, ਠੀਕ ਆ ਜੀ। ਹਜੇ ਹਰੀ ਪਈ ਆ ਵਿੱਚ ਵਿੱਚ। ਤੇ ਲਓ ਜੀ, ਸੌਂਫ ਵੱਢਣ ਲੱਗ ਗਏ ਆ, ਪਰਲੇ ਪਾਸੇ ਕਣਕ ਆ। ਤੇ ਲਓ ਜੀ, ਹੁਣ ਆਪਾਂ ਸਰੋਂ ਦਾ ਕੰਮ ਕਰਤਾ ਕੰਪਲੀਟ ਤੇ ਆ ਥੋੜੇ ਜਿਹੇ ਰਹਿ ਗਏ ਸੀਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ, ਸਫਾਈ ਦਿਖਾਵਾਂਗੇ ਸਰੋਂ ਦੀ ਸਵਰਾਜ ਮਸ਼ੀਨ ਦੀ, ਠੀਕ ਆ ਜੀ। ਬਾਕੀ ਦੀਪਾ ਬਾਈ ਲੱਗਿਆ ਹੋਇਆ ਵੱਢਣ, ਦੁਪਹਿਰ ਦਾ ਸਮਾਂ, ਆਪਾਂ ਥੱਲੇ ਸੀਗੇ। ਜੀ ਸਰੋਂ ਦੇਖੋ ਹੁਣ। ਲਓ ਜੀ, ਸਰੋਂ ਆਪਾਂ ਹੁਣ ਵੱਢਤੀ ਸੀਗੀ। ਲਓ ਜੀ, ਚਲੋ ਫਿਰ। ਤੇ ਹਾਂਜੀ ਬਾਈ ਜੀ, ਹੁਣ ਆਪਾਂ ਸਰੋਂ ਵੱਢਤੀ ਸੀਗੀ ਤੇ ਹੁਣ ਚੱਲੇ ਸੀਗੇ ਉਸੇ ਰਸਤੇ ਵਾਪਸ। ਤੇ ਮੈਨੂੰ ਲੱਗਦਾ ਵਾਪਸ ਫੇਰ ਕੰਮ ਔਖਾ ਹੋ ਜਾਣਾ, ਕਿਉਂਕਿ ਉੱਥੇ ਰਸਤੇ ਡੂਮਣਾ ਲੱਗਿਆ ਹੋਇਆ, ਹੋਰ ਪਾਸੇ ਰਸਤਾ ਨਹੀਂ ਹੈਗਾ, ਕਿਉਂਕਿ ਲੋਕਾਂ ਦੀਆਂ ਫਸਲਾਂ ਖੜੀਆਂ ਨੇ ਵਿੱਚ, ਰਿੰਡ ਵਿੱਚ ਆਪਣੇ ਕੀ ਆ ਕਪਾਹ ਹੋਈ ਹੈ ਨਾ, ਇਸ ਕਰਕੇ ਥੋੜਾ ਜਿਹਾ ਡਿੱਕਾ ਜਿਹਾ ਸੀਗਾ। ਤੇ ਬਾਕੀ ਮੇਰਾ ਵੀਰ ਜਿਹੜਾ ਵੀਡੀਓ ਦੇਖਦਾ, ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਵਾਢੀ ਆਪਣੇ ਕੋਲ ਕੱਲੀ ਸਰੋਂ ਦੀ ਸੀਗੀ, ਕੱਲ ਤੋਂ ਆਪਣਾ ਰੈਗੂਲਰ ਕੰਮ ਚੱਲੂਗਾ ਲਗਾਤਾਰ, ਠੀਕ ਆ ਜੀ। ਬਾਕੀ ਤੁਹਾਨੂੰ ਨਾਲ ਹੁੰਦੀ ਆਪਾਂ ਵੀਡੀਓ ਦਿਖਾਵਾਂਗੇ। ਤੇ ਵੀਡੀਓ ਜਿੱਥੋਂ ਤੱਕ ਦੇਖ ਰਿਹਾ ਮੇਰਾ ਵੀਰ, ਭੈਣ, ਚਾਹੇ ਕੋਈ ਵੀ ਆ ਹਨਾ, ਬਾਹਰ ਬੈਠੋ ਚਾਹੇ ਵਿਦੇਸ਼ ਵਿੱਚ ਚਾਹੇ ਕਿਤੇ ਵੀ ਹਨਾ, ਤੇ ਮੇਰਾ ਵੀਰ ਕਮੈਂਟ ਜ਼ਰੂਰ ਕਰ ਦਿਓ, ਲਾਈਕ ਸ਼ੇਅਰ ਕਰ ਦਿਓ ਯਾਰ ਜ਼ਰੂਰ, ਠੀਕ ਆ। ਆਪਾਂ ਨੂੰ ਤੁਹਾਡੀ ਇੱਕ ਸਪੋਰਟ ਦਾ ਹੀ ਸਹਾਰਾ, ਕਿਉਂਕਿ ਗੁਜਰਾਤ ਵਿੱਚ ਇਕੱਲੇ ਹੀ ਅਸੀਂ ਗੇੜੇ ਕੱਢਦੇ ਫਿਰਦੇ ਆ। ਨਾਲ ਦੀਪੇ ਬਾਈ ਹੁਣੀ ਮਗਰ ਮਸ਼ੀਨ ਲਈ ਆਉਂਦੇ ਨੇ, ਨਾਲ ਅੰਕਲ ਆ, ਠੀਕ ਆ ਜੀ। ਬਾਕੀ ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਤੱਕ ਹੀ ਰੱਖਦੇ ਆ, ਠੀਕ ਆ ਜੀ। ਆ ਦੇਖੋ ਮਸ਼ੀਨ ਦਾ ਟਾਇਰ ਲੰਘਿਆ ਹੋਇਆ। ਤੇ ਚਲੋ ਠੀਕ ਆ ਜੀ, ਕੱਲ ਨੂੰ ਮਿਲਦੇ ਆ ਆਪਾਂ। ਹੁਣ ਆਪਾਂ ਉਰੋਂ ਮਸ਼ੀਨ ਕੱਢ ਲਈਏ, ਬਾਕੀ ਕੱਲ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਉੱਥੇ ਕੀ ਕੁਛ ਸੀਗਾ, ਕਿਵੇਂ ਹੋਇਆ, ਠੀਕ ਆ।